तो भाई ਪਹੁੰਚਣ ਵਾਲੇ ਆਪਾਂ ਮਾਤਾ ਕੇ ਮੰਦਿਰ ਮਾ ਤੇ ਉਹ ਸਾਹਮਣੇ ਜਾਣਾ ਬਈ ਆਪਾਂ ਨੇ। ਦੇਖ ਇੰਨੀ ਚੜ੍ਹਾਈ ਹੈ ਵੀ 16 ਕਿਲੋਮੀਟਰ ਰਹਿ ਗਿਆ।
1 ਕਿਲੋਮੀਟਰ ਕੋਲਾ ਤੋਹਫਾ।
ਤੇ 16 ਕਿਲੋਮੀਟਰ ਕੀ ਬਾਈ ਜਿਹੜੀ ਉਹ ਚੜ੍ਹਾਈ ਆ। ਤੇ ਨੈਣਾ ਦੇਵੀ ਤਾਂ ਆਪਾਂ ਮਤਲਬ ਨੀਚਾ ਤੁਹਾਨੂੰ ਮੈਂ ਦਿਖਾਇਆ ਤਾਂ ਆਨੰਦਪੁਰ ਤੇ ਆਪਾਂ ਮੁੜੇ ਤੇ ਉਹ ਰੋਡ ਸਿੱਧਾ ਜਾ ਰਿਹਾ, ਪਰ 16 ਕਿਲੋਮੀਟਰ ਦਾ ਜਿਹੜਾ ਮੰਦਿਰ ਆ, ਉੱਥਾ ਜਾਣਾ ਆਪਾਂ ਨੇ। ਮੰਦਿਰ ਆ ਜਿੱਥਾ ਸਿਰਾ। ਤੇ ਉਹ ਮੰਦਿਰ ਆ ਬਈ ਸਾਹਮਣੇ, ਦੇਖੋ ਜ਼ੂਮ ਕਰਕੇ ਦਿਖਾ ਮੈਂ ਤੁਹਾਨੂੰ। ਤੇ ਉਸ ਪਾ ਜਾਣਾ ਆਪਾਂ ਨੇ ਮਾਤਾ ਕੇ ਮੰਦਿਰ ਵਾ। ਲੈ ਵੀ ਲੰਗਰ ਬਹੁਤ ਚੱਲ ਰਹੇ ਆ ਤੇ ਮਾਨੇ ਪੀ ਰਹੇ ਆ ਬਾਈ ਗੋਲ ਗੱਪਿਆਂ ਵਾਲਾ ਪਾਣੀ।
ਬੜੀ ਵੀਰੇ।
ਛਬੀਲ ਵੀ ਪਾਣੀ ਪੂਣੀ ਪੀ ਕੇ ਚੜਾਵਾਂਗੇ ਮਾਨੇ ਮੋਟਰਸਾਈਕਲਾਂ ਨੂੰ ਪਹਾੜਾਂ ਦੇ ਉੱਪਰ। ਤੇ ਚਲੋ ਬਈ, ਦੇਖੋ ਵੀ ਦੁਨੀਆ ਆ ਵੀ ਗਈ ਮੱਥਾ ਟੇਕ ਕੇ। ਲੈ ਵੀ ਮਾਨੇ ਚੱਲ ਪਏ ਹੁਣ ਪਹਾੜਾਂ ਦੇ ਉੱਪਰ ਤੇ ਨੈਣਾ ਦੇਵੀ ਦੇ ਮੰਦਿਰ ਨੂੰ। ਤੇ ਮੋਟਰਸਾਈਕਲ ਖਿੱਚ ਲਈਏ ਤੇ ਬਾਕੀ ਆਪਣੇ ਬੰਦੇ ਵੀ ਦੋ ਪਿੱਛੇ ਆਏ, ਦੋ ਅੱਗਾ। ਤੇ ਦੇਖਦੇ ਆ ਬਾਈ, ਮੰਦਿਰ ਕੇ ਲਵਾ ਪਹੁੰਚਣਾ ਹੀ ਆਪਾਂ ਨੇ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ, ਵਲੌਗ ਦੇ ਨਾਲ ਆਪਣੇ। ਲਿਓ ਜੀ, ਮੋਟਰਸਾਈਕਲ ਬਹੁਤ ਜ਼ੋਰ ਮੰਗ ਰਹੇ ਆ। ਤੇ ਪਹਾੜ ਤੁਹਾਨੂੰ ਪਤਾ, ਦੇਖੋ ਵੀ ਸੜਕ ਤੇ ਉੱਪਰ ਉੱਪਰ ਜਾਣਾ ਹੈ ਆਪਾਂ ਨੇ। ਬਾਕੀ ਆ ਰਿਹਾ ਬਿੱਲੇ ਵਾਲਾ। ਤੇ ਮਾਰਾ ਵੀ ਲੋਡ ਮੰਨ ਰਿਹਾ ਡਰਾਈਵਰ ਥੋੜਾ ਜਿਹਾ ਕੱਚਾ ਅਜੇ। ਤੇ ਸੱਤਾ ਬਾਈ ਦੇਖੋ ਬਈ। ਤੇ ਬਾਕੀ ਬਾਈ ਤੁਹਾਨੂੰ ਪਤਾ ਉੱਪਰ ਚੜ੍ਹਨਾ ਬਹੁਤ ਜ਼ੋਰ ਲਗਾ ਮੋਟਰਸਾਈਕਲ ਦਾ। ਤੇ ਬਾਕੀ ਚਲੋ ਚੱਲਦੇ ਆ ਮੰਦਿਰ ਤੇ ਜਾ ਕੇ ਮਿਲਾਂਗੇ ਤੁਹਾਨੂੰ। ਤੇ ਬਾਕੀ ਵੀਡੀਓ ਵਧੀਆ ਲੱਗੀ ਫਿਰ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਮਾਤਾ ਨੈਣਾ ਦੇਵੀ ਕੇ ਦਰਸ਼ਨ ਤੁਹਾਨੂੰ ਉੱਪਰ ਜਾ ਕੇ ਕਰਾਉਂਦੇ ਆ। ਤੇ ਬਾਕੀ ਸੰਗ ਆਪਣਾ ਉਹ ਦੇਖੋ ਜਾ ਰਿਹਾ। ਦੇਖੋ ਵੀ ਥੋੜੀ ਚੜ੍ਹਾਈ ਚੜ੍ਹੀ ਆ ਮਾਨੇ, ਆਹ ਦੇਖੋ, ਨੂੰ ਲਗਾ ਵੀ ਕਾਫੀ ਉੱਪਰ ਆ ਗਏ। ਲੈ ਬਾਈ, ਆਪਾਂ ਉੱਪਰ ਆ ਗਏ ਤੇ ਬਹੁਤ ਡਰ ਜਿਹਾ ਲੱਗ ਰਿਹਾ। ਤੇ ਮੋਟਰਸਾਈਕਲ ਵੀ ਤੁਹਾਨੂੰ ਪਤਾ ਲੋਡ ਮੰਨਣਾ ਬਹੁਤ ਉੱਪਰ ਚੜ੍ਹਦੇ ਵੇ। ਤੇ ਇੱਧਰ ਦੇਖੋ ਬਈ ਬੱਦਲ, ਜਿਸ ਤਰ੍ਹਾਂ ਆਪਾਂ ਬੱਦਲਾਂ ਕੇ ਉੱਪਰ ਆ ਗਏ, ਇਸ ਤਰ੍ਹਾਂ ਲੱਗ ਰਿਹਾ। ਤੇ ਥੋੜੀ ਚੜ੍ਹਾਈ ਚੜ੍ਹੇ ਆ ਜੇ ਆਪਾਂ, ਤੇ ਬਹੁਤ ਚੜ੍ਹਨੀ ਆ ਜੇ ਆਪਾਂ ਨੇ। ਦੇਖੋ ਬਈ ਕਿੰਨੀ ਸੰਗਤ ਜਾ ਰਹੀ ਆ ਤੇ ਭੀੜ ਬਹੁਤ ਜ਼ਿਆਦਾ। ਤੇ ਪਹਾੜ ਦੇਖੋ ਬਈ।
ਦੇਖੋ ਬਈ ਚੜ੍ਹਾਈ ਦੇਖੋ, ਸੜਕ ਉੱਪਰ ਦੇ ਉੱਪਰ ਜਾ ਰਹੀ ਆ ਤੇ ਆਲਾ ਦੁਆਲਾ ਬਈ ਕੁਛ ਨਹੀਂ। ਦੇਖੋ ਨੂੰ ਲਗਾ ਖਾਸੀ ਉੱਪਰ ਆ ਗਏ ਤੇ ਨੀਚਾ ਤੋਂ ਇਸ ਤਰ੍ਹਾਂ ਲਗਾ ਵੀ ਬਹੁਤ ਉੱਪਰ ਚੜ੍ਹਾਈਆਂ ਚੜ੍ਹ ਗਏ, ਪਰ ਚੜ੍ਹਿਆ ਮੈਂ ਥੋੜੀ ਜਿਹੀ ਆ। ਤੇ ਇੱਧਰ ਮਨੀ ਵੀਰ ਆਪਣਾ। ਨਾ ਖੜਿਆ ਪਿੱਛਾ, ਨਾ ਸਾਈਡ ਬੰਦਾ ਖੜ ਜਾ, ਰੋਕ ਲੈ। ਮੈਂ ਵੀ ਚੱਲ ਰਿਹਾ ਫਿਰ। ਤੇ ਚਲੋ ਫਿਰ ਚੱਲਦੇ ਆ ਮਾਤਾ ਕੇ ਮੰਦਿਰ ਕੇ ਉੱਪਰ। ਬਹੁਤ ਦੂਰ ਜਾਣਾ ਬਈ ਆਪਾਂ ਨੇ ਹਜੇ। ਤੇ ਮਾਹੌਲ ਤਾਂ ਮੈਂ ਦੇਖ ਲਓ, ਭੀੜ ਬਹੁਤ ਜ਼ਿਆਦਾ। ਤੇ ਇੱਧਰ ਵੀ ਦੇਖੋ, ਤੇ ਉਹ ਬਾਈ ਦੇਖੋ ਬਈ ਕਿਤਨਾ ਪਿਆ। ਉਹ ਗੱਡੀਆਂ ਆ ਰਹੀਆਂ ਬਈ ਉੱਧਰ ਦੇ ਦੇਖੋ ਸਾਹਮਣੇ। ਤੇ ਉੱਪਰ ਨੂੰ ਘੁੰਮ ਘੁੰਮ ਕੇ ਆਪਾਂ ਨੇ ਉੱਪਰ ਜਾਣਾ ਮਾਤਾ ਕੇ ਮੰਦਿਰ, ਜਿਹੜਾ ਆਪਾਂ ਨੇ ਤੁਹਾਨੂੰ ਦਿਖਾਇਆ। ਤੇ ਦੁਨੀਆ ਬਹੁਤ ਜਾ ਰਹੀ ਆ ਬਈ। ਤੇ ਇੱਧਰ ਤੋਂ ਬਾਈ ਕੁਛ ਚਮਕਦਾ ਨਹੀਂ, ਬਹੁਤ ਉੱਪਰ ਆ ਗਏ ਆਪਾਂ। ਤੇ ਵੀਡੀਓ ਮੈਂ ਚਮਕ ਨਹੀਂ ਰਿਹਾ। ਤੇ ਇੱਧਰ ਖਾਈ ਆ ਵੀ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਥੋੜਾ ਜਿਹਾ ਮੁਸ਼ਕਿਲ ਕੰਮ ਆ ਮੋਟਰਸਾਈਕਲਾਂ ਦਾ, ਪਰ ਸੰਭਲ ਕੇ ਜਾਣਾ ਬਈ, ਜਿੰਨੇ ਵੀ ਆਣਾ ਆਪਣਾ ਹੌਲੀ ਚਲੋ, ਕਿਉਂਕਿ ਗੱਡੀਆਂ ਬਈ ਬਹੁਤ ਸਪੀਡ ਮਾ ਆਵਾਂ, ਦੇਖ ਸਕਦੇ ਹੋ ਤੁਸੀਂ। ਸਾਈਡ ਦੇਣ ਮਾ ਪੂਰੀ ਪੂਰੀ ਜਗ੍ਹਾ ਤੇ ਇੱਧਰ ਬਈ ਖਾਈ ਆ। ਬਾਕੀ ਚੜ੍ਹਾਈ ਬਹੁਤ ਆ। ਦੇਖੋ ਬਈ ਕਿੰਨੀ ਸਪੀਡ ਪਾ ਜਾ ਰਹੇ ਆ, ਕਿਉਂਕਿ ਥੋੜੀ ਜਿਹੀ ਸਪੀਡ ਘੱਟ ਹੋ ਗਈ ਤਾਂ ਜਦੀ ਮੋਟਰਸਾਈਕਲ ਮੋਸ਼ਨ ਤੋੜਦਾ ਬਈ। ਦੇਖੋ ਜੋ ਤੋੜ ਗਿਆ ਮਾਰੇ ਵਾਲਾ। ਤੋ ਬਾਈ ਪਹੁੰਚਣ ਵਾਲੇ ਆਪਾਂ ਮਾਤਾ ਕੇ ਮੰਦਿਰ ਮਾ। ਤੇ ਇੱਧਰ ਦੇਖੋ ਬਈ ਕੁਛ ਨਹੀਂ ਦਿਖ ਰਿਹਾ। ਤੇ ਮਾਤਾ ਕਾ ਮੰਦਿਰ ਥੋੜਾ ਚਮਕਿਆ ਆਪਾਂ ਨੂੰ ਉਰਾ ਦੇ। ਬੱਸ ਦੇਖੋ ਬਈ ਕਿੰਨੀ ਸਪੀਡ ਪਾ ਰਹੀ ਆ। ਸ਼ਕਤੀ ਪੀਠ ਮਾਤਾ ਸ੍ਰੀ ਨੈਣਾ ਦੇਵੀ। ਤੇ ਉਹ ਸਾਹਮਣੇ ਜਾਣਾ ਬਈ ਆਪਾਂ ਨੇ, ਦੇਖ ਇੰਨੀ ਚੜ੍ਹਾਈ ਚੜ੍ਹਨੀ ਆ ਹਜੇ। ਉਹ ਮੰਦਿਰ ਰਿਹਾ ਦੇਖੋ ਸਭ ਤੋਂ ਉੱਚਲੀ ਪਹਾੜੀ ਪਾ। ਇੱਧਰ ਦਾ ਵਿਊ ਚੈੱਕ ਕਰੋ ਬਈ। ਦੇਖੋ ਬਈ ਉਰਾ ਵੀ ਘਰਾਂ ਵਿੱਚ ਉੱਪਰ ਪਹਾੜਾਂ ਕੇ। ਤੇ ਉਹ ਮੰਦਿਰ ਆ ਬਈ ਸਾਹਮਣੇ, ਉੱਥੇ ਜਾਣਾ ਆਪਾਂ ਨੇ। ਲੈ ਬਈ, ਤੇ ਇੱਧਰ ਨੂੰ ਗੱਡੀਆਂ ਦੇਖੋ ਬਈ ਕਿੰਨੀ ਉੱਪਰ ਚੜ੍ਹ ਰਹੀਆਂ, ਕਿੰਨਾ ਡਰ ਲੱਗ ਰਿਹਾ। ਤੇ ਉਹ ਮੰਦਿਰ ਆ ਬਈ ਸਾਹਮਣੇ, ਤੇ ਉਹ ਦੇਖੋ ਉੱਥੇ ਮੱਥਾ ਟੇਕਣਾ ਆਪਾਂ ਨੇ। ਤੇ ਮੋਟਰਸਾਈਕਲ ਬਈ ਦੇਖੋ ਕਿੰਨਾ ਜ਼ੋਰ ਲੱਗ ਰਿਹਾ। ਤੇ ਇੱਧਰ ਵਿਊ ਚੈੱਕ
ਕਰੋ। ਵਾਲਾ ਜਮੀ।
ਲੈ ਵੀ ਮੋਟਰਸਾਈਕਲ ਥੋੜਾ ਜਿਹਾ ਲੋਡ ਮੰਨ ਗਏ, ਤੇ ਇਸ ਕਰਕੇ ਦਮ ਦਵਾ ਰਹੇ ਆ।
ਉਹ ਤਾਂ ਕਦੀ ਪਹਿਲਾਂ ਕਦੀ।
ਨਾ ਨਾ, ਦੂਸਰੇ ਤੀਸਰੇ में ਹੀ ਚੜ੍ਹੇ ਆ। ਦੂਸਰੇ ਤੀਸਰੇ।
म्हारा चौथे में जा रहा।